ਸਤ ਸ੍ਰੀ ਅਕਾਲ ਜੀ ਗੁਰੂ ਰਾਮਦਾਸ ਮਹਾਰਾਜ ਦੇ ਚਰਮੇ ਚ ਇੱਕ ਨਾ ਬਾਲਕ ਰਹਿੰਦਾ ਸੀ ਮਹਾਰਾਜ ਦੇ ਚਰਣਾ ਚ ਇੱਕ ਪਰਿਵਾਰ ਰਹਿੰਦਾ ਹੈ ਤੇ ਕਹਿੰਦੇ ਉਹ ਜਿਹੜਾ ਪਰਿਵਾਰ ਸੀ ਇੱਕ ਮਾਂ ਸੀ ਇੱਕ ਪੁੱਤ ਤੇ ਉਹਨਾਂ ਦਾ ਘਰ ਵਾਲਾ ਮੀਆਂ ਬੀਬੀ ਨਾਲ ਉਹਨਾਂ ਦਾ ਪੁੱਤਰ ਕਹਿੰਦੇ ਆਏ ਢਿਆੜੀ ਢੱਪਾ ਕਰਕੇ ਅੰਤਾਂ ਦੀ ਗਰੀਬੀ ਸੀ ਤੇ ਆਪਣਾ ਢਿੱਡ ਭਰਦੇ ਸੀ ਜਦੋਂ ਢਿੱਡ ਭਰਨਾ ਤੇ ਉਹਨਾਂ ਨੇ ਨਾ ਵਾਹਿਗੁਰੂ ਦਾ ਭਾਣਾ ਐਸਾ ਹੋਇਆ ਉਸ ਬੀਬੀ ਦਾ ਪਤੀ ਚੜਾਈ ਕਰ ਗਿਆ ਸਰੀਰ ਛੱਡ ਗਿਆ ਰੋਂਦੇ ਨੇ ਕਰ ਲੋਂਦੇ ਨੇ ਕੀ ਬਣੇਗਾ ਹੁਣ ਉਹ ਜਿਹੜਾ ਬੱਚਾ ਹੈ ਉਹ ਵੀ ਰੋਂਦਾ ਤਾਂ ਹਾਂ ਮਾਰ ਮਾਰ ਮਾਂ ਕਹਿੰਦੀ ਪੁੱਤਰ ਰੋ ਨਾ ਜਿੰਨਾ ਚਿਰ ਮੇਰੇ ਹੱਥ ਪੈਰ ਚੱਲਦੇ ਨੇ ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੈਂ ਤੈਨੂੰ ਪੜਾਵਾਂਗੀ ਤੈਨੂੰ ਪਾਲਾਂਗੀ ਮੈਂ ਤੇਰੀ ਸੇਵਾ ਕਰਾਂਗੀ ਸਤਿਵੰਤ ਜੀ ਮਾਂ ਤੂੰ ਮੈਨੂੰ ਪਾਲੇਂਗੀ ਤਾਂ ਸਹੀ ਆਪਣੇ ਘਰ ਦਾ ਨਰਵਾ ਕਿੱਥੋਂ ਚੱਲੇਗਾ ਗੁਜ਼ਾਰਾ ਕਿੱਥੋਂ ਕਰਾਂਗੀ ਪਿਤਾ ਦਾ ਸਿਰ ਤੇ ਸਾਇਆ ਸੀ ਮੜੇ ਮੜਾ ਮੋਟਾ ਕੋਈ ਧਨ ਹੁੰਦਾ ਸੀ ਪ੍ਰਸ਼ਾਦਾ ਪਾਣੀ ਛਕ ਲੈਂਦੇ ਸੀ ਔਖਾ ਹੋ ਗਿਆ ਕਿਹਨੇ ਉਹਦੀ ਮਾਂ ਨੇ ਨਾ ਲੋਕਾਂ ਦੇ ਘਰਾਂ 'ਚ ਝਾੜੂ ਪੋਚਾ ਕਰਨਾ ਨੌਕਰਾਨੀ ਬਣ ਕੇ ਕਿਸੇ ਦੇ ਘਰ 'ਚ ਝਾੜੂ ਮਾਰਨਾ ਪੋਚਾ ਮਾਰਨਾ ਸਫਾਈਆਂ ਕਰਨੀਆਂ ਤੇ ਜਿਹੜੇ ਉਹਨੂੰ 2-4 ਟੱਕੇ ਮਿਲਨੇ ਉਹਨੇ ਆਪਣਾ ਵੀ ਢਿੱਡ ਭਰਨਾ ਤੇ ਆਪਣੇ ਪੁੱਤਰ ਦਾ ਲੰਮਾ ਸਮਾਂ ਲੰਘਿਆ ਇੱਕ ਦਿਨ ਆਖਣ ਲੱਗੀ ਆਪਣੇ ਪੁੱਤਰ ਨੂੰ ਕਹਿੰਦੀ ਪੁੱਤ ਮੇਰੀ ਗੱਲ ਸੁਣ ਹਾਂ ਮਾਤਾ ਜੀ ਮੇਰੇ ਤੋਂ ਧਿਆਨ ਦਿਓ ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ ਐਨਾ ਲੰਮਾ ਸਮਾਂ ਲੰਘ ਗਿਆ ਕੰਮ ਕਰ ਤੂੰ ਕੰਮ ਨਹੀਂ ਹੁੰਦਾ ਮਾਂ ਦੱਸ ਪੁੱਤ ਆਪਾਂ ਕੋਈ ਕੰਮ ਸ਼ੁਰੂ ਕਰ ਲਈਏ ਕੋਈ ਨਿੱਕਾ ਮੋਟਾ ਆਪਾਂ ਕੋਈ ਕੰਮ ਸ਼ੁਰੂ ਕਰ ਲਈਏ ਮਾਤਾ ਜੀ ਦੱਸੋ ਹੁਕਮ ਕਰੋ ਆਪਣੀ ਮਾਂ ਨੂੰ ਪੁੱਤਰ ਕਹਿੰਦਾ ਮਾਂ ਮੈਨੂੰ ਦੱਸ ਕੀ ਕੰਮ ਕਰੀਏ ਉਹਨੇ ਆਖਿਆ ਪੁੱਤਰ ਮੈਂ ਪਹਿਲਾਂ ਕੰਮ ਕਰਦੀ ਸੀ ਲੋਕਾਂ ਦੇ ਘਰ ਚ ਮੇਰੇ ਤੋਂ ਝਾੜੂ ਪੋਚਾ ਨਹੀਂ ਹੁੰਦਾ ਆਪਾਂ ਕੋਈ ਨਿੱਕਾ ਮੋਟਾ ਕੰਮ ਕਰ ਲੈਨੇ ਆ ਕੋਈ ਫੜੀ ਵਗੈਰਾ ਲਾ ਲਿਆ ਕਰਾਂਗੇ ਤੇ ਗੁਜ਼ਾਰਾ ਚੱਲ ਜਾਣਾ ਸਤਿਮੇਂ ਚਰਮਤਾ ਦੱਸੋ ਕੀ ਕਰਨਾ ਉਸ ਬੱਚੇ ਦੀ ਮਾਂ ਕਹਿੰਦੀ ਕਹਿੰਦੀ ਮੈਂ ਸਵੇਰ ਤੋਂ ਤੈਨੂੰ ਘੁੰਗੜੀਆਂ ਬਣਾ ਕੇ ਦਿਆ ਕਰਾਂਗੀ ਬਕਲੀਆਂ ਜਿਹੜੀਆਂ ਪ੍ਰਾਣੀਆਂ ਮਾਵਾਂ ਨੇ ਨਾ ਸਾਡੀਆਂ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਇਹਨਾਂ ਨੂੰ ਤਾਂ ਸਗਲੀ ਦਾ ਵੀ ਨਹੀਂ ਪਤਾ ਸਗਲੀ ਪਤੀਲੀ ਕੀ ਹੁੰਦੀ ਚੌਕੇ ਚੁੱਲ੍ਹੇ ਹੁਣ ਕਿੱਥੇ ਰਹਿ ਗਏ ਆਪਣੇ ਹੁਣ ਤਾਂ ਪਹਿਲੀਆਂ ਪ੍ਰਾਣੀਆਂ ਜਿਹੜੀਆਂ ਮਾਵਾਂ ਸੀ ਸਾਡੀਆਂ ਇੱਕ ਇੱਕ ਚੌਕੇ ਚੁੱਲ੍ਹੇ ਇੱਕ ਇੱਕ ਚੁੱਲ੍ਹੇ ਤੇ 20-20 ਪਰਿਵਾਰ ਪਾਲ ਦਿੰਦੀਆਂ ਸੀ ਤੇ ਹੁਣ ਤਿੰਨ ਦੋ ਪਰਿਵਾਰ ਰਹਿੰਦੇ ਨੇ ਕਹਿੰਦੇ ਪਹਿਲਾਂ ਰੋਟੀ ਮਾਤਾ ਤੂੰ ਬਣਾ ਲੈ ਬਾਅਦ ਚ ਅਸੀਂ ਬਣਾ ਲਾਂਗੇ ਹੁਣ ਐ ਚੱਲਦਾ ਹੈ ਉਹਨੇ ਆਖਣਾ ਪੁੱਤਰ ਮੈਂ ਘੁੰਗਣੀਆਂ ਵਾੜ ਕੇ ਦੇਾਂਗੀ ਤੂੰ ਸ਼ਾਬੇ ਚ ਪਾ ਕੇ ਘੁੰਗਣੀਆਂ ਤੇ ਜਿੱਥੇ ਜ਼ਿਆਦਾ ਕੱਠ ਹੋਵੇ ਉਥੇ ਵੇਚ ਕੇ ਆਇਆ ਕਰ ਰੋ ਸਤਿਮੰਤਰ ਮਾਂ ਕਿਨੇ ਮਾਂ ਨੇ ਨਾ ਜਦੋਂ ਦਿਨ ਚੜਿਆ ਰਾਤ ਨੂੰ ਸੁੱਤੇ ਸਲਾਹਾਂ ਕਰਦੇ ਨੇ ਮਾਂ ਮਾਇਆ ਮਿਲੇਗੀ ਮਿਲੇਗੀ ਮਾਇਆ ਮਾਤਾ ਜਿਹੜੀ ਵਟਕ ਮਿਲੇਗੀ ਰੋਟੀ ਖਾ ਲਿਆ ਕਰਾਂਗੇ ਹਾਂ ਪੁੱਤ ਤੂੰ ਕੰਮ ਕਰ ਜਾ ਕੇ ਨਿੱਕੀ ਉਮਰ ਚ ਇਹ ਤਾਂ ਜਿਨ੍ਹਾਂ ਨੂੰ ਮਜਬੂਰੀਆਂ ਪੈਂਦੀਆਂ ਜਿਨ੍ਹਾਂ ਤੇ ਇਹ ਸਮਾਂ ਪੈਂਦਾ ਤੇ ਉਹੀ ਜਾਣਦੇ ਸਾਹਸਕੇ ਜੀ ਦਿਨ ਚੜਿਆ ਮਾਂ ਨੇ ਕੁੰਗਣੀਆਂ ਵਾਲ ਕੇ ਦਿੱਤੀਆਂ ਨਕੀ ਦੀ ਉਮਰ ਖਡੌਣਿਆਂ ਨਾਲ ਖੇਡਣ ਦਾ ਟਾਈਮ ਉਹਨੇ ਬੱਚੇ ਨੇ ਨਾ ਸਿਰ ਤੇ ਐ ਛਾਬਾ ਚੁਕਿਆ ਤੇ ਤੁਰ ਪਿਆ ਜਦੋਂ ਤੁਰਿਆ ਜਾਂਦਾ ਹੈ ਜਾਂਦਾ ਜਾਂਦਾ ਸੋਚਦਾ ਕਿ ਨਾ ਮਾਂ ਨੇ ਕਿਹਾ ਸੀ ਜਿੱਥੇ ਜ਼ਿਆਦਾ ਕੱਠ ਹੋਵੇ ਉੱਥੇ ਫੜੀ ਲਾ ਦੇ ਉਥੇ ਛਾਪਾ ਡਾਲੀ ਆ ਮੈਂ ਜਦੋਂ ਐ ਤੁਰਿਆ ਜਾਂਦਾ ਹੈ ਕਹਿੰਦੇ ਇਹਨੇ ਵੇਖਿਆ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਇੰਨੀਆਂ ਸੰਗਤਾਂ ਆਉਂਦੀਆਂ ਨੇ ਤੇ ਕਿੰਨੀਆਂ ਹੀ ਸੰਗਤਾਂ ਜਾਂਦੀਆਂ ਉਥੋਂ ਕਹਿੰਦਾ ਮਾਂ ਨੇ ਕਿਹਾ ਸੀ ਜਿੱਥੇ ਜ਼ਿਆਦਾ ਕੱਠ ਹੋਵੇ ਕਹਿੰਦਾ ਇਦੋਂ ਵੱਡਾ ਕੱਠ ਨਹੀਂ ਮਿਲਣਾ ਜੀ ਉਹਨੇ ਨਾ ਉੱਥੇ ਹੀ ਮਹਾਰਾਜ ਦੇ ਨਾਲ ਜਿੱਥੇ ਡਿਉੜੀ ਸੀ ਉੱਥੇ ਫੜੀ ਲਾ ਲਈ ਆਪਣੀ ਆਏ ਬੋਰੀ ਵਿਛਾ ਕੇ ਉੱਤੇ ਬਹਿ ਗਿਆ ਫੜੀ ਵਿਛਾ ਲਈ ਜਦੋਂ ਫੜੀ ਵਿਛਾ ਕੇ ਅੱਗੋਂ ਦੀ ਸੰਗਤਾਂ ਲੰਘਦੀਆਂ ਤੇ ਆਏ ਕੋਈ ਮੱਥਾ ਟੇਕ ਕੇ ਜਾਂਦਾ ਤੇ ਕੋਈ ਮੱਥਾ ਟੇਕਣ ਅੰਦਰ ਜਾਂਦਾ ਕੋਈ ਆਰਿਆ ਕੋਈ ਜਾਰਿਆ ਹੈ ਬੱਚਾ ਸੀ ਬਾਲਕ ਸੀ ਇਹਨੇ ਐਨੇ ਪਿਆਰੇ ਬੋਲ ਬੋਲਣੇ ਇਹਨੇ ਕਹਿਣਾ ਰਾਹ ਹੀ ਰੋ ਜਾਣ ਵਾਲਿਓ ਉਹ ਮੇਰੀਆਂ ਕੋਈ ਕੁੰਗੜੀਆਂ ਲੈ ਲਓ ਐਂ ਬੋਲਿਆ ਕੋਈ ਘੁੰਗਣੀਆਂ ਲੈ ਲਓ ਰਾਹ ਗੀਰੋ ਕੋਈ ਘੁੰਗਣੀਆਂ ਲੈ ਲਓ ਜਦੋਂ ਆਏ ਇਹਨੇ ਆਵਾਜ਼ ਦੇਣੀ ਲੋਕਾਂ ਨੇ ਖੜ ਜਾਣਾ ਕਿਸੇ ਨੇ ਜਵਾਨੀ ਦੀ ਬਿਆਨੀ ਦੀ ਆਏ ਘੁੰਗਣੀਆਂ ਨੇ ਪਾਕੇ ਦੇਣੀਆਂ ਤੇ ਲੰਘ ਜਾਣ ਜਦੋਂ ਆਏ ਘੁੰਗੜੀਆਂ ਵੇਚਦਾ ਹੈ ਨਾ ਘੁੰਗੜੀਆਂ ਵੇਚਦਾ ਵੇਚਦਾ ਕਹਿੰਦੇ ਪਹਿਲਾ ਦਿਨ ਸੀ ਅੱਜ ਘੁੰਗੜੀਆਂ ਵੇਚਣ ਦਾ ਸਵੇਰ ਦਾ ਬੈਠਾ ਦੁਪਹਿਰ ਹੋ ਗਈ ਜਦੋਂ ਦੁਪਹਿਰ ਤੋਂ ਸ਼ਾਮ ਹੋ ਗਈ ਜਦੋਂ ਤੀਜਾ ਵੇਰ ਹੋਇਆ ਘੁੰਗਣੀਆਂ ਵੇਚੀ ਜਾਂਦਾ ਆਵਾਜ਼ ਲਾਉਂਦਾ ਹੈ ਕਹਿੰਦਾ ਜਦੋਂ ਇਹਨੇ ਦੂਜੀ ਆਵਾਜ਼ ਮਾਰੀ ਐਂ ਆਵਾਜ਼ ਮਾਰਦਾ ਹੈ ਉਹ ਰਾਹਗੀਰੋ ਕੋਈ ਘੁੰਗਣੀਆਂ ਲੈ ਲਓ ਘੁੰਗਣੀਆਂ ਲੈ ਲਓ ਬੱਕਲੀਆਂ ਲੈ ਲਓ ਐਂ ਆਵਾਜ਼ ਮਾਰਦਾ ਹੈ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹਰਮੰਦਰ ਸਾਹਿਬ ਤੋਂ ਐਂ ਨਿਕਲੇ ਆਉਂਦੇ ਤੁਰੇ ਆਉਂਦੇ ਨੇ ਜਦੋਂ ਮਹਾਰਾਜ ਆਏ ਤੁਰੇ ਆਉਂਦੇ ਨੇ ਨਾ ਹਰਮੰਦਰ ਸਾਹਿਬ ਚੋਂ ਇਸ ਬੱਚੇ ਦੀ ਆਵਾਜ਼ ਮਹਾਰਾਜ ਦੇ ਕੰਨਾਂ 'ਚ ਪੈ ਗਈ ਜਦੋਂ ਕੰਨਾਂ 'ਚ ਆਵਾਜ਼ ਪਈ ਨਾ ਇੱਕਦਮ ਖੜ ਕੇ ਮਹਾਰਾਜ ਕਹਿੰਦੇ ਨਿਕਾ ਜਾ ਬੱਚਾ ਇਹ ਇਹਦੀ ਤਾਂ ਖਡੌਣਿਆਂ ਨਾਲ ਖੇਡਣ ਦੀ ਉਮਰ ਪੜਨ ਦੀ ਉਮਰ ਇਹ ਗਰੀਬ ਰੇੜੀ ਲਈ ਫਿਰਦਾ ਫੜੀ ਲਈ ਫਿਰਦਾ ਗੁਰੂ ਰਾਮਦਾਸ ਮਹਾਰਾਜ ਆਏ ਖੜੇ ਨੇ ਖੜੇ ਖੜੇ ਮਹਾਰਾਜ ਦੇ ਨੇਤਰਾਂ ਚੋਂ ਜਲ ਵਗਣਾ ਅਥਰੂ ਆ ਗਿਆ ਗੁਰੂ ਰਾਮਦਾਸ ਮਹਾਰਾਜ ਦੇ ਨੇਤਰਾਂ ਚੋਂ ਜਲ ਆਇਆ ਮਹਾਰਾਜ ਆਖਣ ਲੱਗੇ ਕਹਿੰਦੇ ਇਹ ਜਿਹੜਾ ਬੱਚਾ ਹੈ ਇਹ ਮੇਰੇ ਵਰਗਾ ਕੋਈ ਮਜਬੂਰ ਹੋਏਗਾ ਆਏ ਗੁਰੂ ਰਾਮਦਾਸ ਇਹ ਮੇਰੇ ਵਰਗਾ ਕੋਈ ਮਜਬੂਰ ਹੋਏਗਾ ਕਹਿੰਦਾ ਮੇਰੀ ਮਹਾਰਾਜ ਆਖਣ ਲੱਗੇ ਕਹਿੰਦੇ ਜਦੋਂ ਮੈਂ ਨਿੱਕਾ ਜਾਸਾ ਮੇਰੀ ਮਾਂ ਚੜ੍ਹਾਈ ਕਰ ਗਈ ਸਿਰ ਤੋਂ ਮਾਂ ਦਾ ਸਾਆ ਉੱਠ ਗਿਆ ਥੋੜਾ ਸਮਾਂ ਪਿਆ ਪਿਓ ਦਾ ਸਾਆ ਉੱਠ ਗਿਆ ਤੇ ਗੁਰੂ ਰਾਮਦਾਸ ਮਹਾਰਾਜ ਜਦੋਂ ਕਿਸੇ ਦੇ ਘਰ ਵਿੱਚ ਰੁਲਦੇ ਸੀ ਐਂ ਕਿਸੇ ਦੇ ਘਰ ਵਿੱਚ ਜਾ ਕੇ ਪ੍ਰਸ਼ਾਦਾ ਮੰਗਣਾ ਕਿਸੇ ਦੇ ਘਰ ਵਿੱਚ ਜਾ ਕੇ ਸਰਸੰਗਤ ਜੀ ਕਬੀਲੇ ਨੇ ਮਿਹਣੇ ਮਾਰਨੇ ਜਿੱਦਣ ਦਾ ਇਹ ਨਕੰਮਾ ਜੰਮਿਆ ਮਾਂ ਵੀ ਖਾ ਗਿਆ ਤੇ ਪਿਓ ਵੀ ਖਾ ਪੁੱਛਦਾ ਨਹੀਂ ਸੀ ਕੋਈ ਸਤ ਸਕੇ ਜੀ ਮਹਾਰਾਜ ਆਖਣ ਲੱਗੇ ਮੇਰੇ ਮਾਂ ਪਿਓ ਜਾਣ ਤੋਂ ਬਾਅਦ ਮੈਨੂੰ ਕਿਸੇ ਨੇ ਸੰਭਾਇਆ ਤੱਕ ਨਹੀਂ ਕੋਈ ਵੀ ਮੇਰੇ ਵਰਗਾ ਕੋਈ ਮਜਬੂਰ ਹੋਏਗਾ ਮੇਰੀ ਨਾਨੀ ਮੈਨੂੰ ਇੱਥੇ ਲੈ ਆਈ ਗੁਰੂ ਅਮਰਦਾਸ ਨੇ ਕਿਰਪਾ ਕਰਤੀ ਮੇਰੇ ਵਰਗਾ ਕੋਈ ਮਜਬੂਰ ਹੋਏਗਾ ਐਨੀ ਉਮਰ ਚ ਕਿੰਦਾ ਜੀ ਕਰਦਾ ਫੜੀਆਂ ਨੂੰ ਤੁਰਦੇ ਤੁਰਦੇ ਨਾ ਮਹਾਰਾਜ ਅੱਖਾਂ ਸਾਫ਼ ਕਰਕੇ ਕੋਲ ਚਲੇ ਗਏ ਉਸ ਬੱਚੇ ਦੇ ਜਦੋਂ ਐ ਕੋਲ ਚਲੇ ਗਏ ਮਾਂ ਘਰ ਵਿੱਚ ਦੀਖਦੀ ਏ ਮੇਰਾ ਪੁੱਤਰ ਆਏਗਾ ਤੇ ਕੁਛ ਟਕੇ ਲਿਆਏਗਾ ਤੇ ਰੋਟੀ ਖਾਵਾ ਮਹਾਰਾਜ ਖੜ ਗਏ ਆ ਕੇ ਸਤਿਗੁਰੂ ਕਹਿਣ ਲੱਗੇ ਕਹਿੰਦੇ ਗੱਲ ਸੁਣੋ ਕਾਕਾ ਉਹ ਤੈਨੂੰ ਕਿੱਥੋਂ ਲੱਗਣ ਲੱਗੀ ਐਨੀ ਉਮਰ ਚ ਫੜੀ ਲਾ ਕੇ ਬੈਠਾ ਐ ਇੱਥੇ ਆ ਘੁੰਗਣੀਆਂ ਵੇਚਦਾ ਐ ਤੇਰੀ ਕੀ ਮਜਬੂਰੀ ਏ ਤੇਰਾ ਪੜਨ ਨੂੰ ਦਿਲ ਨਹੀਂ ਕਰਦਾ ਤੇਰਾ ਖਡੌਣਿਆਂ ਨਾਲ ਖੇਡਣ ਨੂੰ ਜੀ ਨਹੀਂ ਕਰਦਾ ਸਾਧ ਸੰਗਤ ਜੀ ਜਦੋਂ ਪਤਾ ਲੱਗਿਆ ਨਾ ਵੀ ਇਹ ਗੁਰੂ ਰਾਮਦਾਸ ਨੇ ਅਨਿੱਕਾ ਜਿਹਾ ਬੱਚਾ ਸੀ ਐ ਸਿਰ ਝਕਾਇਆ ਮੱਥਾ ਟੇਕਿਆ ਮਹਾਰਾਜ ਜੀ ਧੰਨ ਭਾਗ ਮੇਰੇ ਤੁਹਾਡੇ ਦਰਸ਼ਨ ਹੋ ਗਏ ਮਾਰੇ ਕਹਿੰਦੇ ਤੇਰਾ ਪੜਨ ਨੂੰ ਜੀਰੀ ਕਰਦਾ ਮਾਰੇ ਕਰਦਾ ਉਹ ਤੇਰੀ ਖਡੌਣਿਆਂ ਨਾਲ ਖੇਡਣ ਦੀ ਉਮਰ ਤੂੰ ਇੱਥੇ ਫੜੀ ਲਈ ਐ ਮਹਾਰਾਜ ਜੀ ਅੱਖਾਂ ਚੋਂ ਜਲ ਵਗਦਾ ਐ ਰੋਂਦਾ ਰੋਂਦਾ ਕਹਿੰਦਾ ਕਹਿੰਦਾ ਮਹਾਰਾਜ ਇਹਰ ਦਿਲ ਬੜਾ ਕਰਦਾ ਹੈ ਜਿਵੇਂ ਬਾਕੀ ਮਾਵਾ ਦੇ ਬੱਚੇ ਬੱਚੇ ਪੜ੍ਹਦੇ ਨੇ ਨਾ ਮੈਂ ਵੀ ਪੜਾਂ ਬਾਕੀ ਬੱਚੇ ਖੇਡਦੇ ਨੇ ਮੈਂ ਵੀ ਖੇਡਾਂ ਖੇਡਦਾ ਕਿਉਂ ਨਹੀਂ ਮਹਾਰਾਜ ਜੀ ਪੜਦਾ ਕਿਉਂ ਨਹੀਂ ਤੂੰ ਫਿਰ ਮਹਾਰਾਜ ਜੀ ਕਰਾਂ ਕੀ ਮੇਰੇ ਸਿਰ ਤੋਂ ਮੇਰੇ ਪਿਤਾ ਦਾ ਸਾਇਆ ਮਹਾਰਾਜ ਜੀ ਸਾਡੇ ਘਰ ਵਿੱਚ ਮੇਰਾ ਪਿਤਾ ਸੀ ਕਮਾਉਣ ਵਾਲਾ ਉਹ ਚੜ੍ਹਾਈ ਕਰ ਗਿਆ ਮੈਂ ਤੇ ਮੇਰੀ ਮਾਂ ਰਹਿ ਗਏ ਇਕੱਲੇ ਦੋਵੇਂ ਹੀ ਆਵਾਜ਼ ਸੀ ਮਹਾਰਾਜ ਸਾਡੀ ਕੋਈ ਸਾਰ ਵੀ ਨਹੀਂ ਲੈਂਦਾ ਪੁੱਛਦਾ ਵੀ ਨਹੀਂ ਸਾਨੂੰ ਕੋਈ ਮਹਾਰਾ ਮੇਰਾ ਦਿਲ ਬੜਾ ਕਰਦਾ ਮੈਂ ਬੜਾ ਗਰੀਬੀ ਅੱਗੇ ਮੇਰੀ ਪੇਸ਼ ਨਹੀਂ ਹੁੰਦੀ ਅੰਤਾਂ ਦੀ ਗਰੀਬੀ ਪਰ ਕਿਤੇ ਅੱਛਾ ਕਦੋਂ ਲਈ ਫੜੀ ਗੁਰੂ ਰਾਮਦਾਸ ਮਹਾਰਾਜ ਦੇ ਅੰਦਰੋਂ ਵਿਰਾਗ ਨਿਕਲਦਾ ਹੈ ਇਹ ਮੇਰੇ ਵਾਲੀ ਹਾਲਤ ਹੈ ਦੀ ਮਹਾਰਾਜੋ ਨੂੰ ਬੱਚੇ ਨੂੰ ਹੌਸਲਾ ਦਿੰਦੇ ਨੇ ਕਹਿੰਦੇ ਗੱਲ ਸੁਣ ਕਦੋਂ ਲਈ ਸੀ ਫੜੀ ਮਾਰੇ ਸਵੇਰੇ ਲਈ ਸੀ ਅੱਛਾ ਗੁਰੂ ਰਾਮਦਾਸ ਮਹਾਰਾਜ ਆਖਣ ਲੱਗੇ ਕਹਿੰਦੇ ਕਿੰਨੇ ਪੈਸੇ ਵਟਾਈ ਹੈ ਕੁਛ ਨਹੀਂ ਕਿੰਨੇ ਪੈਸੇ ਵਟਾਈ ਸਾਧ ਸੰਗਤ ਜੀ ਬੱਚੇ ਜਿਹੜੇ ਹੁੰਦੇ ਨੇ ਨਾ ਭੋਲੇ ਹੁੰਦੇ ਨੇ ਚਤਰ ਚਲਾਕੀਆਂ ਨਹੀਂ ਹੁੰਦੀਆਂ ਜਿਹੜੇ ਜਿਹੜੇ ਫੜੀਆਂ ਲੁੰਦੇ ਨੇ ਨਾ ਉਹਨਾਂ ਕੋਲ ਕੋਈ ਘੋਲਕਾ ਨਹੀਂ ਹੁੰਦੀਆਂ ਕੋਈ ਗੱਲੇ ਨਹੀਂ ਹੁੰਦੇ ਫੜੀਆਂ ਲਾਉਣ ਵਾਲਿਆਂ ਦੇ ਬੋਰੀ ਦੇ ਥੱਲੇ ਹੀ ਪੈਸੇ ਰੱਖੀ ਜਾਂਦੇ ਹੁੰਦੇ ਨੇ 2 ਰੁਪਏ 3 ਰੁਪਏ 10 ਰੁਪਏ ਸ਼ਾਮ ਨੂੰ ਇਕੱਠੇ ਕਰ ਲੈਂਦੇ ਗੁਰੂ ਰਾਮਦਾਸ ਆਖਣ ਲੱਗੇ ਕਹਿੰਦਾ ਕਿੰਨੇ ਪੈਸੇ ਵਟੇ ਹੀ ਸਾਧ ਸੰਗਤ ਜੀ ਹੈ ਬਾਲਕ ਸੀ ਸੱਚਾ ਸੀ ਵੋਰੀ ਦੇ ਥੱਲੋਂ ਆਏ ਸਾਰੇ ਪੈਸੇ ਕੱਢ ਕੇ ਗੁਰੂ ਰਾਮਦਾਸ ਨੂੰ ਕਹਿੰਦਾ ਕਿ ਮਹਾਰਾਜ ਐਨੇ ਕਵੱਟੇ ਨੇ ਬਸ ਆਹ ਵੱਟੇ ਐਨੇ ਕ ਪੈਸੇ ਵੱਟੇ ਸਵੇਰ ਦੇ ਮਹਾਰਾਜ ਆਖਣ ਲੱਗੇ ਕਹਿੰਦੇ ਇਹ ਵਟਕ ਮੈਨੂੰ ਦੇ ਦੇ ਗੁਰੂ ਰਾਮਦਾਸ ਕਹਿੰਦੇ ਇਹ ਪੈਸੇ ਮੈਨੂੰ ਦੇ ਦੇ ਇੱਕ ਮਿੰਟ ਨਹੀਂ ਲਾਇਆ ਸਾਰੇ ਆਏ ਪੈਸੇ ਮਹਾਰਾਜ ਦੀ ਚੋੜੀ ਭਾਤ ਲਓ ਮਹਾਰਾਜ ਤੁਸੀਂ ਲੈ ਸ਼ਾਬਾ ਚੁੱਕਿਆ ਘਰ ਨੂੰ ਆ ਗਿਆ ਮਾਂ ਉਡੀਕਦੀ ਮੇਰਾ ਪੁੱਤਰ ਆਏਗਾ ਤੇ ਕੁਛ ਛਕਾਂਗੇ ਖਾਵਾਂਗੇ ਕੁਛ ਭੁખી ਬੈਠੀ ਮਾਂ ਸੱਸ ਜੀ ਜਦੋਂ ਆਪਣੇ ਘਰ ਗਿਆ ਇਹ ਤੇ ਸ਼ਾਬਾ ਰੱਖਿਆ ਸੈਡ ਤੇ ਮਾਂ ਨੂੰ ਮਿਲਿਆ ਪੁੱਤਰ ਆ ਗਿਆ ਮਾਂ ਨੇ ਆਖਿਆ ਪੁੱਤ ਲਿਆ ਕੋਈ ਵਟਕ ਜਿਹੜੀ ਮਾਇਆ ਵੱਟੀ ਤੇਰੇ ਵਾਸਤੇ ਆਟਾ ਲਿਆਵਾ ਤੈਨੂੰ ਵੀ ਦੋ ਪ੍ਰਸ਼ਾਦੇ ਛਕਾਵਾਂ ਤੇ ਆਪ ਵੀ ਛਕਾਂ ਕਹਿੰਦਾ ਮਾਂ ਵਟਕਤਾ ਨਹੀਂ ਮੈਂ ਲੈ ਕੇ ਆਇਆ ਕਿੱਥੇ ਗਈ ਮਾਂ ਅੱਜ ਮੇਰੇ ਸ਼ਾਪੇ ਤੇ ਗੁਰੂ ਰਾਮਦਾਸ ਮਹਾਰਾਜ ਆਏ ਸੀ ਜਦੋਂ ਮਾਂ ਨੇ ਇੰਨੀ ਗੱਲ ਸੁਣੀ ਖੁਸ਼ੀ ਦੀ ਹੱਦ ਨਾ ਰਹੀ ਤੇਰੇ ਸ਼ਾਪੇ ਤੇ ਗੁਰੂ ਰਾਮਦਾਸ ਉਹ ਤੇਰੇ ਸਾਹਵੇਂ ਦੇ ਮਾਰੇ ਕੀ ਕਰਨ ਆ ਗਏ ਮੇਰੇ ਪੁੱਤਰ ਦੇ ਭਾਗ ਜਾਗ ਪਏ ਫੇਰ ਮਾਂ ਮੈਨੂੰ ਮਾਰੇ ਨੇ ਪੁੱਛਿਆ ਤੂੰ ਕਿੰਨੀ ਵਟਕ ਵੱਡੀ ਕਿ ਨਾ ਮੈਂ ਬੋਰੀ ਥੱਲੋਂ ਕੱਢ ਕੇ ਸਾਰੀ ਮਹਾਰਾਜ ਦੇ ਅੱਗੇ ਧਰਤੀ ਮਾਤਾ ਸਾਰੀ ਵਟਕ ਮਹਾਰਾਜ ਨਾਲ ਲੈ ਇਹਨੇ ਮੈਨੂੰ ਇਹਦੇ ਵਿੱਚ ਦੇ ਦਿੱਤੀ ਮਾਂ ਨੇ ਘੁੱਟ ਕੇ ਛਾਤੀ ਨਾਲ ਲਾਇਆ ਓ ਪੁੱਤਰਾ ਮੇਰੇ ਪੁੱਤਰ ਦੇ ਚਾਰ ਟਗਿਆਂ ਤੋਂ ਗੁਰੂ ਰਾਮਦਾਸ ਨੇ ਕੀ ਕਰਾਉਣਾ ਹੈ ਪਰਖਦੇ ਨੇ ਜਿਹਨੂੰ ਮਾਰਨਾ ਹੈ ਮਾਂ ਨੂੰ ਭੁੱਖ ਲੱਗੀ ਏ ਮਾਂ ਨਾਲ ਗੱਲ ਨਾਲ ਲਾ ਕੇ ਉਹਨੂੰ ਬੱਚੇ ਨੂੰ ਗੱਲ ਨਾਲ ਲਾ ਕੇ ਪਤਾ ਕੀ ਕਹਿੰਦੀ ਕਹਿੰਦੀ ਪੁੱਤ ਜੇ ਕੀਤੇ ਡਾਢੀ ਭੁੱਖ ਲੱਗੇ ਨਾ ਕਈ ਵਾਰ ਗੁੜ ਦੀ ਰੋੜੀ ਖਾ ਕੇ ਤੇ ਪਾਣੀ ਨਾਲ ਢਿੱਡ ਭਰ ਕੇ ਸੌਂ ਜੀਦਾ ਜਿਹੜਾਂ ਤੇ ਗਰੀਬੀਆਂ ਪਈਆਂ ਨੇ ਜਿਹੜੇ ਜਿਹੜੇ ਇਸ ਲੰਘੇ ਨੇ ਇਸ ਰਸਤੇ 'ਚੋਂ सत्संग जी ग़रीबी मज़ाकी उॾाई ਸਤਿਵੰਤ ਜੀ ਮਾਤਾ ਜੀ ਸਾਧ ਸੰਗਤ ਜੀ ਦੂਜਾ ਦਿਨ ਚੜਿਆ ਸ਼ਾਬੇ ਚ ਸੀ ਘੁੰਗਣੀਆਂ ਫੇਰ ਲੈ ਗਿਆ ਅੱਜ ਫੇਰ ਮਹਾਰਾਜ ਦੇ ਦਰਵਾਜ਼ੇ ਅੱਗੇ ਜਾ ਕੇ ਲਾਲੀ ਫੜੀ ਫੇਰ ਬੋਲਦਾ ਹੈ ਰਾਹੀਰੋ ਕੋਈ ਘੁੰਗਣੀਆਂ ਲੈ ਲਓ ਕੋਈ ਘੁੰਗਣੀਆਂ ਲੈ ਲਓ ਲੋਕੀ ਆਉਂਦੇ ਨੇ ਜਾਂਦੇ ਨੇ ਲੈ ਜਾਂਦੇ ਨੇ ਅੱਜ ਦੂਜੇ ਦਿਨ ਜਦੋਂ ਫੇਰ ਸ਼ਾਮ ਦਾ ਵੇਲਾ ਹੋਇਆ ਮਹਾਰਾਜ ਫੇਰ ਆ ਗਏ ਗੁਰੂ ਰਾਮਦਾਸ ਫੇਰ ਆ ਗਏ ਕਿੰਨੇ ਗਾਲ ਸੁਣ ਉਹ ਕਾਕਾ ਅੱਜ ਕਿੰਨੇ ਵੇਸੇ ਵਟੇ ਪਹਿਲੇ ਦਿਨ ਜਿਵੇਂ ਬੋਰੀ ਥਲੋ ਕੱਢ ਕੇ ਦਿੱਤੇ ਸਾਧ ਸੰਗਤ ਜੀ ਕੱਢ ਕੇ ਕਹਿੰਦਾ ਮਹਾਰਾਜ ਐਨੇ ਕ ਵਟੇ ਨੇ ਆਹ ਲਓ ਜੀ ਮਹਾਰਾਜ ਦੂਜੇ ਦਿਨ ਵੀ ਲੈ ਕੇ ਚਲੇ ਗਏ ਜਦੋਂ ਦੂਜੇ ਦਿਨ ਘਰ ਆਇਆ ਮਾਂ ਕਹਿੰਦੀ ਏ ਕਹਿੰਦੀ ਪੁੱਤਰਾ ਅੱਜ ਤਾਂ ਲਿਆਇਆ ਹੋਏਗਾ ਕੁਛ ਕਹਿੰਦਾ ਮਾਂ ਅੱਜ ਫੇਰ ਮੇਰੀ ਸਾਬੇ ਤੇ ਮਹਾਰਾਜ ਆਏ ਸੀ ਫੇਰ ਆਏ ਜੀ ਫੇਰ ਮਾਤਾ ਜੀ ਫੇਰ ਮਹਾਰਾਜ ਵਟਕ ਲੈ ਗਏ ਸਾਰੀ ਮਾਂ ਨੇ ਕਿਹਾ ਪੁੱਤ ਪਾਣੀ ਨਾਲ ਢਿੱਡ ਭਰ ਤੇ ਸੌਂ ਜਾ ਦੋ ਦਿਨ ਦੇ ਭੁੱਖੇ ਨੇ ਪ੍ਰਸ਼ਾਦਾ ਨਹੀਂ ਮਿਲਿਆ ਸਾਧ ਸੰਗਤ ਜੀ ਦੋਵੇਂ ਜਣੇ ਮਾਂ ਕਹਾਣੀਆਂ ਸੁਣਾਉਂਦੀ ਥਾਪੀਆਂ ਦਿੰਦੀ ਆਪਣੇ ਪੁੱਠੇ ਪੁੱਤਰ ਨੂੰ ਸੁਵਾਉਂਦੀ ਏ ਆਖਣ ਲੱਗੀ ਪੁੱਤਰਾ ਵੇਖੀ ਕਿਤੇ ਹਾਰ ਨਾ ਜਾਈਂ ਫੇਰ ਮਹਾਰਾਜ ਆ ਗਏ ਫੇਰ ਇਦਾਂ ਹੀ ਵਟਕਦੇ ਉਹ ਗੁਰੂ ਰਾਮਦਾਸ ਬੜਾ ਵੱਡਾ ਹੈ ਸਾਧ ਸੰਗਤ ਤੀਸਰੇ ਦਿਨ ਜਿੰਨੀਆਂ ਕ ਕੁੰਗੜੀਆਂ ਰਹਿ ਗਈਆਂ ਸੀ ਪੋਨੀਆਂ ਕ ਲੈ ਕੇ ਜਦੋਂ ਗਿਆ ਨਾ ਵੇਚਣ ਤੀਜੇ ਦਿਨ ਲੋਕਾਂ ਨੂੰ ਆਵਾਜ਼ਾਂ ਦਿੰਦਾ ਕੋਈ ਕੁੰਗੜੀਆਂ ਲੈ ਲਓ ਐ ਰਾਹੀਰੋ ਕੋਈ ਕੁੰਗੜੀਆਂ ਲੈ ਜਾਓ ਜਿੰਨੀਆਂ ਕੁੰਗੜੀਆਂ ਸੀ ਤੀਜੇ ਪੈਰ ਤੱਕ ਸਾਰੀਆਂ ਵੇਚ ਦੀਆਂ ਸ਼ਾਬਾ ਖਾਲੀ ਹੋ ਗਿਆ ਜਦੋਂ ਖਾਲੀ ਹੋਇਆ ਨਾ ਤੇ ਕਹਿੰਦੇ ਅੱਜ ਮਹਾਰਾਜ ਨਹੀਂ ਆਏ ਗੁਰੂ ਰਾਮਦਾਸ ਅੱਜ ਨਹੀਂ ਆਏ ਹੁਣ ਬੱਚੇ ਨੇ ਜਿਹੜੇ ਮਨ ਨੂੰ ਲਾ ਲੈਂਦੇ ਨੇ ਬੰਦੇ ਪਤਾ ਕੀ ਕਹਿੰਦਾ ਹੈ ਕਹਿੰਦਾ ਮਾਂ ਨੇ ਕਿਹਾ ਸੀ ਜਦੋਂ ਮਹਾਰਾਜ ਆਉਣ ਤੇ ਕੋਲ ਨਹੀਂ ਕਰਨੀ ਸਾਰੀ ਵਟਕ ਦੇ ਦੇਣੀ ਕਹਿੰਦਾ ਅੱਗੇ ਤਾਂ ਮਾਰੇ 2 ਦਿਨ ਹੁੰਦੇ ਰਹੇ ਅੱਜ ਨਹੀਂ ਆਏ ਅੱਜ ਕਿਉਂ ਨਹੀਂ ਆਏ ਗਲਤੀ ਤਾਂ ਨਹੀਂ ਹੋ ਗਈ ਪਤਾ ਕੀ ਕਹਿੰਦਾ ਇਹਦਾ ਨਾਂ ਨਾ ਉਹ ਬੰਦਾ ਗਲਤੀ ਕੀ ਹੋਣੀ ਹੈ ਅੱਜ ਸੰਗਤ ਦਾ ਕੱਠ ਜਾਦਾ ਹੈ ਮਹਾਰਾਜ ਮੇਰੇ ਕੋਲ ਆਉਣਾ ਭੁੱਲ ਗਏ ਹੋਣਗੇ ਇਹ ਕਹਿੰਦਾ ਬੱਚਾ ਸੀ ਨਾ ਭੁੱਲ ਗਏ ਹੋਣਗੇ ਮਹਾਰਾਜ ਉਹ ਮਨਾ ਮਹਾਰਾਜ ਦਾ ਨਹੀਂ ਆਏ ਆਪਾਂ ਹੀ ਜਲਦੇ ਆ ਮਹਾਰਾਜ ਕੋਲ ਵਟਕ ਲਈ ਸਾਰੀ ਸਾਰੇ ਪੈਸੇ ਇਕੱਠੇ ਕਰੇ ਐਨਾ ਕੱਠ ਭੱਜਿਆ ਹੀ ਜਾਂਦਾ ਹੈ ਦੌੜਿਆ ਹੀ ਜਾਂਦਾ ਹੈ ਭੀੜ ਨੂੰ ਛੀਰਦਾ ਹੋਇਆ ਪਿੱਛੇ ਹਟ ਜਾਓ ਮੈਂ ਮਹਾਰਾਜ ਨੂੰ ਮਿਲਣਾ ਹੈ ਮੈਂ ਮਹਾਰਾਜ ਦੇ ਦਰਸ਼ਨ ਕਰਨੇ ਨੇ ਦੌੜਿਆ ਜਾਂਦਾ ਲੋਕੀ ਵੇਖਦੇ ਨੇ ਨਿਕਾ ਜਾ ਬਾਲਕ ਕੀ ਹੋ ਗਿਆ ਜਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਸਾਹਮਣੇ ਖੜ ਗਿਆ ਮੱਥਾ ਟੇਕਿਆ ਸਜਦਾ ਕਰਦਾ ਹੈ ਮਹਾਰਾਜ ਕਹਿੰਦੇ ਆ ਵੀ ਕਾਕਾ ਆ ਗਿਆ ਕਹਿੰਦਾ ਮਹਾਰਾਜ ਤੁਸੀਂ ਅੱਜ ਵਟਕ ਲੈਣ ਹੀ ਨਹੀਂ ਆਏ ਕਿਉਂ ਨਹੀਂ ਆਏ ਮਹਾਰਾਜ ਤੁਸੀਂ ਭੁੱਲ ਗਏ ਹੋਵੋਗੇ ਕਹਿੰਦੇ ਹਾਂ ਮੈਂ ਭੁੱਲ ਗਿਆ ਸੀ ਅੱਛਾ ਐਂ ਦੱਸ ਕਿੰਨੀ ਵਟਕ ਵੱਟੀ ਦੱਸ ਵਟਕ ਲੈ ਕੇ ਆਇਆ ਕਹਿੰਦਾ ਮਹਾਰਾਜ ਆ ਲਓ ਕਿੰਨੀ ਵਟਕ ਵਟੀ ਆਏ ਮਹਾਰਾਜ ਦੇ ਚਰਨਾਂ 'ਚ ਤੇਰੀ ਕਰ ਤੇ ਮਹਾਰਾਜ ਇੰਨੇ ਘਟੇ ਨੇ ਬਸ ਗੁਰੂ ਰਾਮਦਾਸ ਮਹਾਰਾਜ ਇੱਕਦਮ ਤਾੜਦੇ ਨੇ ਕਹਿੰਦੇ ਕਾਕਾ ਜਿੱਦਣ ਮੈਂ ਤੇਰੇ ਕੋਲ ਪਹਿਲੇ ਦਿਨ ਵਟਕ ਲੈਣ ਗਿਆ ਉਦੋਂ ਸਭ ਤੋਂ ਜ਼ਿਆਦਾ ਵਟਕ ਐਨੀ ਵਟਕ ਜਿੱਦਣ ਮੈਂ ਪਹਿਲੇ ਦਿਨ ਗਿਆ ਉਦੋਂ ਸਭ ਤੋਂ ਜ਼ਿਆਦਾ ਵਟਕ ਦਿੱਤੀ ਦੂਜੇ ਦਿਨ ਗਿਆ ਉਦੋਂ ਉਦੋਂ ਘਟ ਗਈ ਗੱਲ ਤੂੰ ਥੋੜੀ ਵਟਕ ਦਿੱਤੀ ਪਹਿਲੇ ਦਿਨ ਨਾਲੋਂ ਉਹ ਗੱਲ ਸੁਣ ਕਾਕਾ ਅੱਜ ਜਮਾਂ ਹੀ ਥੋੜੀ ਜੀ ਐਨੇ ਕ ਪੈਸੇ ਮੈਂ ਕੀ ਕਰਨੇ ਨੇ ਗੁਰੂ ਨਾਨਕ ਦਾਸ ਕਹਿੰਦੇ ਨੇ ਅੱਜ ਜਮਾਂ ਹੀ ਥੋੜੀ ਜੀ ਵਟਕ ਦਿੱਤੀ ਏ ਐਨੇ ਘੱਟ ਪੈਸੇ ਸਾਧ ਸੰਗਤ ਜੀ ਮਹਾਰਾਜ ਐ ਥੋੜੀ ਜੀ ਤਾੜਨਾ ਕਰਦੇ ਨੇ ਤੇ ਖੜਾ ਖੜਾ ਰੋਣ ਲੱਗ ਗਿਆ ਅੱਖਾਂ 'ਚੋਂ ਰਗ ਆ ਗਿਆ ਮਰ ਕੇ ਨਾ ਰੋਣਾ ਕਿਉਂ ਦੱਸਦਾ ਕਿਉਂ ਨਹੀਂ ਕਿਨਾਂ ਮਹਾਰਾਜ ਮੇਰਾ ਦਿਲ ਬੜਾ ਕਰਦਾ ਮੈਂ ਤੈਨੂੰ ਐਨੇ ਐਨੇ ਪੈਸੇ ਲਿਆ ਕੇ ਦੇਵਾਂ ਇਹ ਗੱਲ ਮੇਰਾ ਦਿਲ ਬੜਾ ਕਰਦਾ ਹੈ ਮੈਂ ਤੈਨੂੰ ਐਨੇ ਐਨੇ ਪੈਸੇ ਲਿਆ ਕੇ ਦਵਾਂ ਜਿੰਨੀਆਂ ਕੁੰਗੜੀਆਂ ਪਹਿਲੇ ਦਿਨ ਸੀ ਵੇਚਦੀਆਂ ਤੁਹਾਨੂੰ ਮਾਇਆ ਦੇਤੀ ਦੂਜੇ ਦਿਨ ਸੀ ਉਹ ਵੀ ਵੇਚਦੀਆਂ ਮਾਇਆ ਦੇਤੀ ਐਨੀਆਂ ਕ ਬਜੀਆਂ ਸੀ ਉਹ ਸਾਰੀਆਂ ਵੇਚ ਕੇ ਅੱਜ ਐਨੀ ਕਮਾਇਆ ਬੰਦਾ ਮਹਾਰਾਜ ਮੇਰਾ ਦਿਲ ਬੜਾ ਕਰਦਾ ਤੁਹਾਨੂੰ ਚੋਖੇ ਪੈਸੇ ਲਿਆ ਕੇ ਦਵਾਂ ਮਹਾਰਾਜ ਗਰੀਬੀ ਅੱਗੇ ਮੇਰੀ ਪੇਸ਼ ਨਹੀਂ ਦੇ ਚੱਲਦੀ ਗਰੀਬੀ ਅੰਤਾਂ ਦੀ ਸਾਡੇ ਘਰ ਸੇ ਮਹਾਰਾਜ ਆਖਣ ਲੱਗੇ ਕਹਿੰਦੇ ਤੂੰ ਗਰੀਬ ਉਹ ਕਾਕਾ ਤੂੰ ਗਰੀਬ ਨਹੀਂ ਤੂੰ ਤਾਂ ਬਹੁਤ ਅਮੀਰ ਬੰਦਾ ਐ ਐ ਮਹਾਰਾਜ ਕਹਿੰਦੇ ਤੂੰ ਤਾਂ ਬੜਾ ਅਮੀਰ ਬੰਦਾ ਤੈਨੂੰ ਕਿਨੇ ਆਖਿਆ ਤੂੰ ਗਰੀਬ ਐ ਰੋਈ ਜਾਂਦਾ ਐ ਤੇ ਰੋਂਦਾ ਰੋਂਦਾ ਕਹਿੰਦਾ ਮਹਾਰਾਜ ਜੀ ਕੈਸੀ ਅਮੀਰੀ ਮੈਂ ਅਮੀਰ ਕਹਿੰਦਾ ਮਹਾਰਾਜ ਜੀ ਤਿੰਨ ਦਿਨ ਹੋ ਗਏ ਨੇ ਨਾ ਮੇਰੀ ਮਾਂ ਨੇ ਰੋਟੀ ਖਾਧੀ ਤੇ ਨਾ ਮੈਂ ਖਾਧੀ ਸਾਡੇ ਘਰ ਵਿੱਚ ਤਾਂ ਰੋਟੀ ਨਹੀਂ ਪੱਕੀ ਤੁਸੀਂ ਕਹਿੰਦੇ ਅਮੀਰੀ ਮਹਾਰਾਜ ਇਹ ਕੈਸੀ ਵੀਰੀ ਸਾਧ ਸੰਗਤ ਜੀ ਧੰਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਆਖਣ ਲੱਗੇ ਕਿਨੇ ਤੇਰਾ ਨਾਮ ਕੀ ਹੈ ਜਿੱਦਣ ਦਾ ਤੂੰ ਮਿਲਿਆ ਨਾਮ ਪੁੱਛਿਆ ਹੀ ਨਹੀਂ ਤੇਰਾ ਕੀ ਨਾਮ ਤੇਰਾ ਹੱਥ ਜੋੜ ਕੇ ਕਹਿੰਦਾ ਇਹਨਾ ਮੇਰੀ ਮਾਂ ਮੈਨੂੰ ਸੋਮਾ ਕਹਿ ਕੇ ਬੁਲਾਉਂਦੀ ਸੋਮੇ ਮੇਰਾ ਨਾਮ ਮਹਾਰਾਜ ਆਖਣ ਲੱਗੇ ਤੂੰ ਸੋਮਾ ਨਹੀਂ ਅੱਜ ਤੋਂ ਬਾਅਦ ਭਰੀ ਸੰਗਤ ਵਿੱਚ ਗੁਰੂ ਰਾਮਦਾਸ ਮਹਾਰੇ ਖੁਸ਼ੀਆਂ ਵੰਡਦੇ ਨੇ ਕਹਿੰਦੇ ਸੋਮਿਆ ਉਹ ਤਿੰਨ ਦਿਨ ਤੂੰ ਗੁਰੂ ਨਾਨਕ ਦੇ ਘਰ ਦੀ ਆਪਣੀ ਮਾਇਆ ਰਹੀ ਸੇਵਾ ਕੀਤੀ ਏ ਅੱਜ ਤੋਂ ਬਾਅਦ ਤੂੰ ਸੋਮਾ ਸ਼ਾ ਸ਼ਾਹਾਂ ਦਾ ਸ਼ਾਹ ਤੇ ਬੇ ਪਰਵਾਹ ਹਾ ਬਦਲਦੀਆਂ ਤਕਦੀਰਾਂ ਨੇ ਜੋ ਵੀ ਤਰ ਤੇਰੇ ਤੇ ਆਇਆ ਬਦਲ ਗਿਆ ਅਤਕ ਵੀਰਾ ਦਾ ਤੇ ਉਹ ਸੈਨੂੰ ਕਿੰਨੇ ਗਾਇਦਾ ਸੁਗਰੀਵ ਤੂੰ ਤਾਂ ਬਹੁਤ ਮੀਰ ਬੰਦਾ ਹੈ ਸੰਗਤਾਂ ਵਧਾਈਆਂ ਦਿੰਦੀਆਂ ਨੇ ਮੱਥਾ ਟੇਕ ਕੇ ਘਰ ਚਲਿਆ ਗਿਆ ਮਾਂ ਕਹਿੰਦੀ ਪੁੱਤ ਲਿਆਂਦਾ ਕੁਛ ਇਹਨਾਂ ਮਾਂ ਪੈਸੇ ਤਾਂ ਨਹੀਂ ਲੈ ਕੇ ਆਇਆ ਫਿਰ ਕਹਿੰਦਾ ਅੱਜ ਮਹਾਰਾਜ ਆਏ ਨਹੀਂ ਮੇਰੇ ਸ਼ਾਬੇ ਤੇ ਮਹਾਰਾਜ ਨਹੀਂ ਆਇਆ ਅੱਜ ਫਿਰ ਮਾਤਾ ਮੈਂ ਚਲਿਆ ਗਿਆ ਮਹਾਰਾਜ ਦੇ ਚਰਨਾਂ 'ਚ ਜਦੋਂ ਮੈਂ ਗਿਆ ਮਾਤਾ ਮੇਰੇ ਕੋਲ ਜਿੰਨੀ ਮਾਇਆ ਸੀ ਮੈਂ ਮੱਥਾ ਟੇਕਦੀ ਮਹਾਰਾਜ ਅਨਸਾਰੀ ਮਾਤਾ ਇੱਕ ਗੱਲ ਦੱਸਾਂ ਵਟਕਤਾ ਨਹੀਂ ਲਿਆਂਦੀ ਪਰ ਮਹਾਰੇ ਨੇ ਇੱਕ ਬਚਨ ਦਿੱਤਾ ਅੱਜ ਕੀ ਮਹਾਰਾਜ ਨੇ ਬਚਨ ਦਿੱਤਾ ਸੋਮਾ ਸ਼ਾ ਸ਼ਾਹਾਂ ਦਾ ਸ਼ਾਹ ਬੇਪਰਵਾਹ ਮਾਂ ਨੇ ਘੁੱਟ ਕੇ ਛਾਦੀ ਨਾਲ ਲਾਇਆ ਪੁੱਤਰਾ ਆਪਣੀ ਗਰੀਬੀ ਅਮੀਰੀ ਜਿਵੇਂ ਨੀ ਔੜ ਨਹੀਂ ਆਪਾ ਤਰਲੇ ਲੈਂਦੇ ਰੋਟੀ ਰੋਂਦੀ ਰੋਂਦੀ ਮਾਂ ਕਹਿੰਦੀ ਉਹ ਗੁਰੂ ਰਾਮਦਾਸ ਨੇ ਮੇਰੇ ਪੁੱਤਰ ਦੇ ਚਾਰ ਤੱਕਿਆ ਤਾਂ ਕਰਾਉਣਾ ਕੀ ਸੀ ਤੈਨੂੰ ਕਿਹਾ ਸੀ ਨਾ ਸਾਧ ਸੰਗਤ ਜੀ ਫੜੀ ਤਾਂ ਫੇਰ ਵੀ ਲਾਉਂਦਾ ਹੈ ਫੜੀ ਲਾਉਂਦਿਆਂ ਲਾਉਂਦਿਆਂ ਸਾਧ ਸੰਗਤ ਜੀ ਦੁਕਾਨ ਪੈ ਗਈ ਇੱਕ ਦੁਕਾਨ ਤੋਂ ਦੋ ਦੁਕਾਨਾਂ ਦੋ ਤੋਂ ਚਾਰ ਦੁਕਾਨਾਂ ਸ੍ਰੀ ਅਮਰitsar ਸਾਹਿਬ ਦੀ ਧਰਤੀ 'ਚ ਐਡਾ ਵੱਡਾ ਬਿਜ਼ਨਸ ਹੋਇਆ ਲੋਕੀ ਸੋਮਾ ਸ਼ਾਹ ਕਹਿ ਕੇ ਬੁਲਾਉਣ ਲੱਗ ਪਏ ਤਾਰਦ ਸ਼ਾਹ ਸ਼ਾਹੀ ਰਹਦੇ ਨੇ ਗੁਰੂ ਰਾਮਦਾਸ ਦੀ ਰਾਜ ਰਜ ਕੇ ਸੇਵਾ ਕਰਦਾ ਹੈ ਤੇ ਕੱਲੀ ਉਹਨੂੰ ਅਮੀਰੀ ਨਹੀਂ ਦਿੱਤੀ ਆ ਕਈ ਪਿੰਡਾਂ ਚ ਕਈਆਂ ਦੇ ਨਾਮਾਂ ਪਿੱਛੇ ਸ਼ਾਹ ਲੱਗਦਾ ਹੈ ਨਾ ਅੱਜ ਵੀ ਇਹ ਗੁਰੂ ਰਾਮਦਾਸ ਦੇ ਦਿੱਤੇ ਹੋਏ ਵਰਦਾ ਸਰ ਕੁੱਲਾ ਤੋੜ ਦਿੰਦਾ ਹੈ ਮਹਾਰਾਜ ਜਦੋਂ ਕਿਰਪਾ ਕਰਨ ਤੇ ਹੁੰਦਾ ਤੇ ਗੁਰੂ ਰਾਮਦਾਸ ਦੇ ਚਰਣਾ ਚ ਅੱਜ ਵੀ ਚਲੇ ਜਾਓ ਚੌਂਕੜਾ ਲਾ ਕੇ ਬੈਠੋ ਜਿੰਨਾ ਮਰਜੀ ਬੰਦਾ ਸਤਿਆ ਹੋਵੇ ਜਿੰਨਾ ਮਰਜੀ ਦੁਖੀ ਕੀਤਾ ਹੋਵੇ ਸਰਦਾਰ ਨੇ ਇੱਕ ਵਾਰੀ ਉੱਥੇ ਜਾ ਕੇ ਬਹਿ ਜਾਏ ਜਦੋਂ ਉੱਥੇ ਜਾ ਕੇ ਮੱਥਾ ਟੇਕ ਕੇ ਵਾਪਸ ਆਉਂਦਾ ਹੈ ਨਾ ਤੇ ਦਿਲੋਂ ਨਿਕਲਦੀ ਆ ਗੱਲ ਸੁਖੀ ਵਸਦੀ RAMDAS ਗੁਰੂ ਤੇਰੀ ਨਗਰੀ ਸੁਖੀ ਵਸਦੀ RAMDAS ਗੁਰੂ ਤੇਰੀ ਨਗਰੀ ਸਤਿਗੁਰੂ ਅੱਜ ਵੀ ਝੋਲੀਆਂ ਪਰਦੇ ਨੇ ਸ਼ਰਦ ਦੇਵੇ ਵੀ ਝੋਲੀਆਂ ਪਰੋਣ ਵਾਲਾ ਕੋਈ ਹੋਵੇ ਸੀ ਉਥੇ ਐ ਮੰਗਣ ਵਾਲੇ ਸਤਿਗੁਰ ਤਾਂ ਐ ਤਲੀਆਂ ਤੇ ਚੀਜ਼ਾਂ ਵਸਤੂਆਂ ਪਦਾਰਥ ਲੈ ਕੇ ਬੈਠੇ ਸਾਨੂੰ ਮੰਗਣਾ ਹੀ ਨਹੀਂ ਹੋਊਗਾ